ਹਾਂਜੀ ਦੋਸਤੋ, ਇਹ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਆ ਨਾ, ਆ ਵੇਖੋ, ਇਹ ਵੀਰ ਨੇ ਲਾਇਆ ਫੁਹਾਰਾ ਤੇ ਆਹ ਵੇਖੋ, ਆਹ ਸਿਸਟਮ ਲਾਇਆ ਜਿਹੜਾ, ਆਹ ਮੋਟਰ ਆ, ਇਹ ਇਹਦੇ ਚੋਂ ਪਾਣੀ ਚੁੱਕਦੀ ਆ। ਤੇ ਆਹ ਦੇਖੋ, ਆਹ ਇਹਨਾਂ ਨੇ ਨਾ ਉੱਤੇ ਨਾਲ ਛੱਤ ਤੇ ਬੰਨ੍ਹ ਦਿੱਤੀ। ਇਹ ਆਹ ਫੁਹਾਰਾ ਵੇਖੋ ਚੱਲ ਰਿਹਾ, ਠੀਕ ਹੈ। ਇੱਕ ਆਹ ਫੁਹਾਰਾ, ਇੱਕ ਆਹ ਹੋ ਗਿਆ, ਆਹ ਬਹੁਤ ਹੀ ਵਧੀਆ ਠੰਡਾ ਪਾਣੀ ਆ ਰਿਹਾ, ਤੇ ਇੱਕ ਆਹ ਹੋ ਗਿਆ, ਤਿੰਨ ਫੁਹਾਰੇ। ਹਾਂਜੀ, ਇਹ ਨੇ ਸਰਦਾਰ ਗੁਰਜੀਤ ਸਿੰਘ ਖੜੋਲੇ ਤੋਂ। ਇਹ ਦੱਸੋ ਵੀ ਇਹਦੇ ਤੇ ਕਿੰਨਾ ਕੁ ਖਰਚਾ ਆ ਗਿਆ?
ਆਪਣਾ ਇਹ ਵੀਰ ਜੀ ਪੰਦਰਾਂ ਸੌ ਰੁਪਏ ਦਾ ਮੰਨ ਕੇ ਚਲੋ ਖਰਚਾ ਆ ਗਿਆ।
ਸਾਰਾ ਪੰਦਰਾਂ ਸੌ ਰੁਪਈਆ?
ਹਾਂਜੀ।
ਤਿੰਨ ਫੁਹਾਰੇ।
ਤਿੰਨ।
ਤੇ ਇਹ ਆਪਣੇ ਜਿਵੇਂ ਤੁਸੀਂ ਠੀਕ ਹੈ, ਸਾਰੇ ਸਿਸਟਮ ਤੇ।
ਚਾਰਜਰ ਵਗੈਰਾ। ਹਾਂਜੀ।
ਤੇ ਇਹ ਜੋ
ਬੈਟਰੀ ਪੰਪ ਵਾਲਾ ਮੋਟਰ ਲਾਤੀ।
ਅੱਛਾ।
ਤੇ ਚਾਰਜਰ ਆਪਣੇ ਕੋਲ ਆਪਦਾ ਹੈਗਾ ਸੀ, ਤਾਂ ਕਰਕੇ ਵੀ ਆਪਣਾ ਤਾਂ ਗਿਆਰਾਂ ਸੌ ਹੀ ਸਰ ਗਿਆ, ਜਿਹਨੇ ਚਾਰਜਰ ਨਵਾਂ ਲੈਣਾ ਉਹਨੂੰ ਪੰਦਰਾਂ ਸੌ ਰੁਪਏ।
ਵੀ ਸਾਰਾ ਜੇ ਨਵਾਂ ਲੈਣਾ ਤੇ ਪੰਦਰਾਂ ਤੇ ਇਹ ਮੰਨ ਲਓ ਫਿਰ ਪਸ਼ੂਆਂ ਨੂੰ ਕਿੰਨੀ ਕੁ ਰਾਹਤ ਮਿਲੀ ਇਹਦੇ ਚ?
ਸੋਲਾਂ ਸੌ ਰੁਪਇਆ ਜਾਂ ਇਹ ਬਹੁਤ, ਜਿਵੇਂ ਪਹਿਲਾਂ ਘਰਕਦੇ ਬਹੁਤ ਸੀਗੇ।
ਅੱਛਾ।
ਤੇ ਹੁਣ ਉਸ ਦਿਨ ਦੇ ਕੱਲ ਕੱਲ ਦੇ ਲਾਏ ਆ ਤੇ ਆਰਾਮ ਨਾਲ ਬੈਠੀਆਂ ਰਹਿੰਦੀਆਂ, ਜਿੱਦਾਂ ਏਸੀ ਚੱਲਦਾ।
ਅੱਛਾ, ਇਹ ਬਿਲਕੁਲ ਆਰਾਮ ਦੇ ਨਾਲ ਹਨਾ।
ਬਿਲਕੁਲ, ਉੱਤੇ ਇੱਕ ਪੱਖਾ ਚੱਲਦਾ ਰਹਿੰਦਾ।
ਅੱਛਾ।
ਐ ਆਰਾਮ ਨਾਲ ਬੈਠੀਆਂ ਰਹਿੰਦੀਆਂ।
ਅੱਛਾ, ਇੱਕੋ ਪੱਖਾ ਐ ਵੀ ਠੰਡਾ ਰਹਿੰਦਾ ਸਾਰੀ ਦਿਹਾੜੀ।
ਰਹਿੰਦਾ, ਟੈਂਪਰੇਚਰ ਲੋ ਹੋ ਗਿਆ ਅੰਦਰ ਦਾ ਅੰਦਰ ਇਹਦਾ।
ਠੀਕ ਹੈ, ਵੀ ਐ ਜਿਵੇਂ ਏਸੀ ਲਾਇਆ ਹੁੰਦਾ ਦੁਪਹਿਰ ਜੇ ਚਲਾਉਂਦੇ, ਜੇ ਦੁਪਹਿਰ ਵੇਲੇ ਕਿ ਜਾਂ?
ਇਹ ਬਸ ਸਾਢੇ ਕੁ ਗਿਆਰਾਂ ਚਲਾ ਦਈਦਾ ਤੇ ਪੰਜ ਕੁ ਵਜੇ ਤੱਕ ਚੱਲਦਾ ਰਹਿੰਦਾ।
ਤੇ ਪਾਣੀ ਦੀ ਕਿੰਨੀ ਕੁ ਖਪਤ ਹੈਗੀ ਜਾਣਗੇ?
ਪਾਣੀ ਇਹ ਮੰਨ ਕੇ ਚਲੋ ਪੰਜਾਹ ਕੁ ਲੀਟਰ।
ਮਸਾਂ?
ਮਸਾਂ ਪੰਜਾਹ।
ਵੀ ਜਿਵੇਂ ਆਪਾਂ ਪਸ਼ੂ ਨੂੰ ਇੱਕ ਨੂੰ ਨਵਾਉਣ ਜਿੰਨਾ ਵੀ ਨਹੀਂ ਲੱਗਦਾ ਪਾਣੀ।
ਲੱਗਦਾ।
ਚਲੋ, ਬਹੁਤ ਬਹੁਤ ਧੰਨਵਾਦ ਦੋਸਤੋ। ਇਹ ਜਿਹੜੀ ਚੀਜ਼ ਹੈ ਨਾ, ਆ ਦੇਖੋ, ਘਰ ਦਾ ਦੇਸੀ ਜੁਗਾੜ ਲਾ ਕੇ ਬਣਾਈ ਵੀਰ ਨੇ। ਆਹ ਪਸ਼ੂ ਨੇ ਵੀਰ ਕੋ, ਵੇਖੋ ਆ, ਚਲੋ ਮਹਾਰਾਜ ਕਿਰਪਾ ਨਾਲ ਆਇਆ ਵਧੀਆ, ਇਹਨੇ ਸੰਭਾਲੇ ਨੇ, ਸ਼ੌਂਕ ਦੇ ਨਾਲ ਸੰਭਾਲੇ ਘਰ ਵਿੱਚ ਦੁੱਧ ਪਾਣੀ ਪੀਣ ਵਾਸਤੇ। ਤੇ ਇਹ ਆ ਵੀ ਇਹ ਕਿੰਨੀ ਪਸ਼ੂਆਂ ਨੂੰ ਇਹਦੇ ਨਾਲ ਰਾਹਤ ਮਿਲਦੀ ਆ ਤੇ ਕਿੰਨੇ ਸੁੱਖ ਦਾ ਸਾਹ ਲੈਂਦੇ ਨੇ। ਤੇ ਜ਼ਰੂਰ ਖਰਚਾ ਬਹੁਤਾ ਜ਼ਿਆਦਾ ਨਹੀਂ, ਪੰਦਰਾਂ ਸੌ ਰੁਪਏ ਖਰਚੇ ਤੁਹਾਡਾ ਸਾਰਾ ਸਿਸਟਮ ਬਣ ਜਾਣਾ। ਤੇ ਜ਼ਰੂਰ ਕੋਸ਼ਿਸ਼ ਕਰਿਓ ਪਸ਼ੂਆਂ ਨੂੰ ਲਾ ਕੇ ਤੇ ਰਾਹਤ ਦੀ ਸਾਹ ਆਵੇ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਦੋਸਤੋ।